ਸੋ ਐਸਐਸਪੀ ਸਾਹਿਬ ਪਟਿਆਲਾ ਸ੍ਰੀ ਵਰਨ ਸ਼ਰਮਾ ਆਈਪੀਐਸ ਅਤੇ ਵੀਪੀ ਸਰ ਸਰਦਾਰ ਮਨਜੀਤ ਸਿੰਘ ਦੀਆਂ ਹਦਾਇਤਾਂ ਦੇ ਮੁਤਾਬਕ ਸਾਡੇ ਕਈ ਵਾਰਦਾਤਾਂ ਹੋਈਆਂ ਸੀਗੀਆਂ ਚਪਟ ਮਾਰਦੀਆਂ ਉਹਦੇ ਅਸਰਾਂ ਨੇ ਸਾਡੀਆਂ ਅੱਡ ਅੱਡ ਟੀਮਾਂ ਬਣਾਈਆਂ ਸੀਗੀਆਂ ਉਹ ਟੀਮਾਂ ਨੂੰ ਸਾਡੇ ਸਰ ਭਜਨ ਸਿੰਘ ਹੌਲਦਾਰ ਦੀ ਟੀਮ ਨੂੰ ਉਦੋਂ ਵੱਡੀ ਕਾਮਯਾਬੀ ਮਿਲੀ ਜਦੋਂ ਇਹ ਕਰਨ ਗਸਤ ਕਰ ਰਹੇ ਸੀ ਉਸ ਦੌਰਾਨ ਇਹਨਾਂ ਨੂੰ ਇਹ ਦੇਖਾ ਸਕੋ ਕਿ ਦੋ ਕੋਲੇ ਅੰਡਰਬ੍ਰਿਜ ਕੋਲੇ ਕੋਈ ਵਾਰਦਾਤ ਨੂੰ ਅੰਜਾਮ ਦੇਣ ਲਈ ਕੋਈ ਸਲਾਹ ਕਰ ਰਹੇ ਸੀਗੇ ਇਹਨਾਂ ਨੇ ਬੜੀ ਮੁਸਤੈਦੀ ਨਾਲ ਉਹਨਾਂ ਨੂੰ ਕਾਬੂ ਕੀਤਾ ਜਿਹਦਾ ਨਾਮ ਇੱਕ ਦਾ ਨਾਮ ਭਿੰਦਰ ਸਿੰਘ ਆ ਤੇ ਇੱਕ ਦਾ ਨਾਮ ਸੋਨੂ ਬਾਗ ਪੂਤਿੰਦਨ ਪਹਿਲਾਂ ਦੀ ਵਾਰਦਾਤ ਹੈ ਇੱਕ ਲੇਡੀਜ਼ ਜਿਹੜੀ ਮਤਲਬ ਆਪਣਾ ਮਨਾਕਸੀ ਮਲੋਤਰਾ ਪਟੇਲ ਕਾਲਜ ਦੇ ਉਹ ਮੈਂ ਤੁਹਾਨੂੰ ਵੀਡੀਓ ਵੀ ਸ਼ੇਅਰ ਕਰੂੰਗਾ ਤੇ ਉਹ ਸੈਰ ਕਰ ਰਹੀ ਸੀ ਉਹ ਸੈਰ ਕਰਨ ਮੁਤਾਬਕ ਉਹਦੇ ਪਰਸ ਇਹ ਖੋਕੇ ਲੈ ਗਏ ਸੀਗੇ ਅਸੀਂ ਕੈਮਰਿਆਂ ਦੀ ਮਦਦ ਨਾਲ ਇਹਨਾਂ ਦੀ ਕਾਫੀ ਪੈਣ ਦੱਬੀ ਪੈਣ ਦੱਬ ਕੇ ਅੱਜ ਇਹਨਾਂ ਨੂੰ ਅਸੀਂ ਦੋਨਿਆਂ ਨੂੰ ਗਿਰਫਤਾਰ ਕਰ ਲਿਆ ਗਿਰਫਤਾਰ ਕਰਕੇ ਇਹਨਾਂ ਦੇ ਐਫਆਈਆਰ ਨੰਬਰ 100 ਜਿਹੜਾ ਚੋਰੀ ਦਾ ਪਰਚਾ ਸੀ ਇਹਨਾਂ ਦੇ ਤੇ ਖੋਹਦਾ ਦਿੱਤਾ ਅੱਜ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਇਹਨਾਂ ਨੂੰ ਪੇਸ਼ ਕਰਾਂਗੇ ਪੇਸ਼ ਕਰਕੇ ਰਿਮਾਂਡ ਹਾਸਲ ਕਰਾਂਗੇ ਰਿਮਾਂਡ ਤੋਂ ਹੋਰ ਵੀ ਸਾਨੂੰ ਵੱਡੀਆਂ ਵਾਰਦਾਤਾਂ ਇਹਨਾਂ ਕੋਲੋਂ ਮਿਲਣਗੇ ਤੇ ਇੱਕ ਮੋਟਰਸਾਈਕਲ ਤੇ ਇੱਕ ਐਕਟਿਵਾ ਤੇ ਇੱਕ ਇਹ ਉਹ ਪਾਸਾ ਜਿਹੜਾ ਉਹ ਲੇਡੀ ਤੋਂ ਇਹਨਾਂ ਨੇ ਖੋਇਆ ਸੁਣਾ। ਸਰ ਇਹ ਉਹ ਪਹਿਲਾਂ ਵੀ ਕੋ ਬੈਕਗਰਾਉਂਡ ਜਿੰਦੂ ਆ ਸਾਹਮਣੇ ਆ। ਹਾਂਜੀ ਪਹਿਲਾਂ ਵੀ ਇਹਨਾਂ ਤੇ ਐਫਆਰ ਨੰਬਰ 163 22 ਦੀ ਹੈਗੀ ਆ ਚੋਰੀ ਦੀ ਤੇ 307 ਲੜਾਈ ਝਗੜੇ ਦੇ ਵੀ ਪਰਚੇ ਇਹਨਾਂ ਦੇ ਦਰਜ ਹੈ। ਫਿਰ ਕਿ ਦੇਖਿਆ ਗਿਆ ਕਿ ਇਹ ਜੀ ਐਕਟਿਵਾ ਤੋਂ ਸੀ ਉਹ ਐਕਟਿਵਾ ਵੀ ਚੋਰੀ ਦੀ ਹੈ ਜਾਂ ਵਰਤੂ ਹੈ ਨਾ ਵੀ ਹੈ। ਉਹ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ ਸਾਰੀ ਉਹ ਰਿਮਾਂਡ ਦੇ ਸਾਰਾ ਕੁਝ ਤੁਹਾਨੂੰ ਸਾਹਮਣੇ ਲਿਆ ਦਾਂਗੇ ਚੋਰੀ ਦੀ ਹੈ ਜਾਂ ਇਹਨਾਂ ਦੀ ਆਪਣੀ ਸੀ। ਸਰ ਕਿਵੇਂ ਦੇਖ ਕੀ ਕਰਦੇ ਪਹਿਲਾਂ ਕਿ ਜਿਹੜਾ ਹੱਥ ਲਾ ਕੇ ਬਦੋ ਹੋ ਕੇ ਬਾਜ ਜਾਂਦੇ ਨੇ ਕੀ ਕਿਸੇ ਦੱਸਿਆ ਨਹੀਂ ਨਹੀਂ ਇਹ ਮਤਲਬ ਲੇਡੀਜ਼ ਦੇਖਦੇ ਆ ਜੀ ਜਿਹੜੀ ਥੋੜੀ ਜੀ ਮਤਲਬ ਨਹੀਂ ਪਿੱਛੇ ਭੱਜ ਸਕਦੀ ਜਾਂ ਨਹੀਂ ਕੋਈ ਕਰ ਉਹ ਲੇਡੀ ਨੂੰ ਇਹ ਹੱਥ ਦਾ ਟ੍ਰੈਪ ਕਰਦੇ ਆ ਸਰ ਇਹਦੇ ਜਿਹੜੇ ਦੋ ਆਉਂਦੇ ਕਿੰਨੇ ਹੋਰ ਮੈਂਬਰ ਨੇ ਜਾਂ ਕੁਛ ਦੱਸਿਆ ਨਹੀਂ ਆ ਇਹ ਦੋ ਹੀ ਨੇ ਉਸੇ ਰਿਮਾਂਡ ਲਵਾਵਾਂਗੇ ਜੀ ਇਸੇ ਕਰਕੇ ਅਸੀਂ ਰਿਮਾਂਡ ਲਵਾਵਾਂਗੇ ਰਿਮਾਂਡ ਦੇ ਵਿੱਚ ਸਾਰੀ ਇਨਵੈਸਟੀਗੇਸ਼ਨ ਉਹ ਸਾਹਮਣੇ ਆ ਜੂਗੀ ਸਰ ਜਿਹੜੇ ਦੋ ਆਉਂਦੇ ਦਾ ਕੁਝ ਬ੍ਰਾਂਡਿਟੇ ਆ ਇਹ ਬਰ ਮਾਲਕਾਂ ਨੂੰ ਪਤਾ ਲੱਗੇ ਹਾਂਜੀ ਅਸੀਂ ਕਢਾਂਗੇ ਜੀ ਆ ਦੇਖੋ ਕਾਫੀ ਮਹਿੰਗੇ ਮੋਬਾਈਲ ਇਹ ਕਾਫੀ ਮਤਲਬ ਮੋਬਾਈਲ ਮਤਲਬ ਇਹ ਮੋਬਾਈਲ ਇਹ ਖਾਸ ਕਰਕੇ ਇਹ ਸਾਰੇ ਸੁਰਦਾਰੀ ਹਾਂਜੀ ਹਾਂਜੀ ਇਹ ਸਾਰੇ ਅਸੀਂ ਕਢਾਵਾਂਗੇ ਇਹਨਾਂ ਵਿੱਚੋਂ ਜੋ ਵੀ ਇਹਨਾਂ ਦਾ ਮਤਲਬ ਨੰਬਰ ਕਢਾ ਕੇ ਕਰਕੇ ਸਾਰਾ ਵੈਰੀਫਿਕੇਸ਼ਨ ਕਰਕੇ ਫਿਰ ਕਰਾਂਗੇ ਸਰ ਕਈ ਵਾਰ ਇਸ ਤਰ੍ਹਾਂ ਹੁੰਦਾ ਬੰਦੇ ਐਫ ਆਈ ਆਰ ਕਰ ਕੰਪਲੇਂਟ ਦਤ ਨਹੀਂ ਗਾਉਂਦੇ ਉਹਨਾਂ ਦੇ ਮੋਬਾਈਲ ਛਲਿਆਉਂਦੇ ਤੇ ਉਹਨਾਂ ਦੇ ਬਾਰੇ ਵੀ ਜਾਣਗੇ ਹਾਂ ਵੀ ਉਹ ਵੀ ਸਾਨੂੰ ਪਤਾ ਲੱਗ ਜਾਊਗਾ ਜੀ ਇਹ ਟਰੈਕਿੰਗ ਲੈ ਲਾਂਗੇ ਇਹਨਾਂ ਦੇ ਮੋਬਾਈਲਾਂ ਦੀ ਕਿਹਦੇ ਕੋਲ ਚੱਲ ਰਿਆ ਸੀ ਕੀ ਆ ਉਹ ਸਾਰਿਆਂ ਨੂੰ ਉਸੇ ਥੇ ਕਹਾਂਗੇ ਥੈਂਕ ਯੂ